ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨੰਬਰ ਇੱਕ, ਸਵੇਰੇ ਸਵੇਰੇ ਹਰ ਰੋਜ਼ ਆਪਣੇ ਘਰ ਵਿੱਚ ਕੋਈ ਵੀ ਗੁਰਬਾਣੀ ਸ਼ਬਦ ਜ਼ਰੂਰ ਲਗਾਓ। ਨੰਬਰ ਦੋ, ਪਾਠ ਪੂਜਾ ਸਵੇਰੇ ਛੇ ਤੋਂ ਅੱਠ ਵਜੇ ਦੇ ਵਿੱਚ ਪ੍ਰਿਥਵੀ ਉੱਤੇ ਕੱਪੜਾ ਵਿਛਾ ਕੇ ਪੂਰਬ ਅਤੇ ਉੱਤਰ ਵੱਲ ਮੂੰਹ ਕਰਕੇ ਕਰਨੀ ਚਾਹੀਦੀ ਹੈ। ਨੰਬਰ ਤਿੰਨ, ਆਰਤੀ, ਦੀਪਕ ਪੂਜਾ, ਅਗਨੀ ਜਿਹੇ ਪਵਿੱਤਰਤਾ ਦੇ ਪ੍ਰਤੀਕ ਸਾਧਨਾਂ ਨੂੰ ਮੂੰਹ ਨਾਲ ਫੂਕ ਮਾਰ ਕੇ ਕਦੇ ਵੀ ਨਾ ਬੁਝਾਵੋ। ਨੰਬਰ ਚਾਰ, ਆਪਣੇ ਘਰ ਦੇ ਵਿੱਚੋਂ ਝਾੜੂ ਨੂੰ ਕਦੇ ਵੀ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ ਅਤੇ ਨਾ ਹੀ ਕਦੇ ਪੈਰ ਲਗਾਉਣੇ ਚਾਹੀਦੇ ਹਨ, ਨਾ ਹੀ ਸਾਨੂੰ ਝਾੜੂ ਦੇ ਉੱਪਰ ਦੀ ਲੰਘਣਾ ਚਾਹੀਦਾ ਹੈ। ਇੱਦਾਂ ਕਰਨ ਨਾਲ ਘਰ ਦੇ ਵਿੱਚ ਬਰਕਤ ਦੀ ਕਮੀ ਹੋ ਜਾਂਦੀ ਹੈ। ਝਾੜੂ ਨੂੰ ਹਮੇਸ਼ਾ ਕੋਨੇ ਵਿੱਚ ਛੁਪਾ ਕੇ ਰੱਖਣਾ ਚਾਹੀਦਾ ਹੈ। ਨੰਬਰ ਪੰਜ, ਪਹਿਲੀ ਰੋਟੀ ਉੱਤੇ ਘਿਓ ਅਤੇ ਥੋੜ੍ਹਾ ਜਿਹਾ ਗੁੜ ਮਿਲਾ ਕੇ ਫਿਰ ਰੋਟੀ ਨੂੰ ਥੋੜ੍ਹਾ ਜਿਹਾ ਤੋੜ ਕੇ ਆਪਣੇ ਗੈਸ ਉੱਤੇ ਥੋੜ੍ਹਾ ਜਿਹਾ ਭੋਗ ਜ਼ਰੂਰ ਲਗਾਓ। ਨੰਬਰ ਛੇ, ਸਭ ਤੋਂ ਪਹਿਲੀ ਰੋਟੀ ਗਊ ਮਾਤਾ ਨੂੰ ਖਿਲਾਉਣੀ ਚਾਹੀਦੀ ਹੈ। ਚਾਹੇ ਤਾਂ ਤੁਸੀਂ ਉਸ ਰੋਟੀ ਉੱਤੇ ਥੋੜ੍ਹਾ ਜਿਹਾ ਘੀ ਲਗਾ ਕੇ ਗੁੜ ਰੱਖ ਕੇ ਉਹ ਰੋਟੀ ਗਊ ਮਾਤਾ ਨੂੰ ਖਿਲਾ ਸਕਦੇ ਹੋ। ਇੱਦਾਂ ਕਰਨ ਨਾਲ ਦੇਵੀ ਦੇਵਤੇ ਖੁਸ਼ ਹੁੰਦੇ ਹਨ ਅਤੇ ਪਿੱਤਰਾਂ ਨੂੰ ਵੀ ਸ਼ਾਂਤੀ ਮਿਲਦੀ ਹੈ। ਨੰਬਰ ਸੱਤ, ਆਪਣੇ ਘਰ ਦੀਆਂ ਛੱਤਾਂ ਉੱਤੇ ਕਦੇ ਵੀ ਜਾਲੇ ਨਹੀਂ ਲੱਗਣ ਦੇਣੇ ਚਾਹੀਦੇ, ਨਹੀਂ ਤਾਂ ਤੁਹਾਡੇ ਭਾਗਾਂ ਅਤੇ ਕਰਮਾਂ ਉੱਤੇ ਜਾਲੇ ਲੱਗ ਜਾਂਦੇ ਹਨ ਅਤੇ ਵੱਡੀ ਹਾਨੀ ਹੁੰਦੀ ਹੈ। ਨੰਬਰ ਅੱਠ, ਰਸੋਈ ਘਰ ਦੇ ਵਿੱਚ ਸਾਨੂੰ ਕਦੇ ਵੀ ਜੁੱਤੀ ਲੈ ਕੇ ਨਹੀਂ ਜਾਣਾ ਚਾਹੀਦਾ, ਨਾ ਹੀ ਸਾਨੂੰ ਖਾਣਾ ਜੁੱਤੀ ਪਾ ਕੇ ਖਾਣਾ ਚਾਹੀਦਾ ਹੈ। ਇੱਦਾਂ ਕਰਨ ਨਾਲ ਮਾਂ ਲਕਸ਼ਮੀ ਪੂਰੀ ਤਰ੍ਹਾਂ ਨਾਰਾਜ਼ ਹੋ ਜਾਂਦੀ ਹੈ। ਇਸ ਤੋਂ ਇਲਾਵਾ ਕੰਗਾਲੀ, ਬਰਬਾਦੀ, ਕਲੇਸ਼, ਦਰਿਦਰਤਾ ਸਭ ਕੁਝ ਘਰ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਨੰਬਰ ਨੌ, ਸਾਨੂੰ ਬੇ ਬਿਸਤਰ ਉੱਤੇ ਬੈਠ ਕੇ ਕਦੇ ਵੀ ਖਾਣਾ ਨਹੀਂ ਖਾਣਾ ਚਾਹੀਦਾ। ਇੱਦਾਂ ਕਰਨ ਨਾਲ ਬਹੁਤ ਹੀ ਜ਼ਿਆਦਾ ਬੁਰੇ ਸੁਪਨੇ ਆਉਂਦੇ ਹਨ। ਨੰਬਰ ਦਸ, ਜੇਕਰ ਘਰ ਵਿੱਚੋਂ ਕੋਈ ਵੀ ਵਿਅਕਤੀ ਸ਼ੁਭ ਕੰਮ ਦੇ ਲਈ ਜਾਂਦਾ ਹੈ ਤਾਂ ਸਾਨੂੰ ਕਦੇ ਵੀ ਝਾੜੂ ਪੋਚਾ ਉਸ ਸਮੇਂ ਨਹੀਂ ਲਗਾਉਣਾ ਚਾਹੀਦਾ। ਨੰਬਰ ਗਿਆਰਾਂ, ਜੇਕਰ ਨਹਾਉਂਦੇ ਸਮੇਂ ਅਸੀਂ ਇੱਕ ਪੈਰ ਨਾਲ ਦੂਜਾ ਪੈਰ ਰਗੜਦੇ ਹਾਂ ਤਾਂ ਘਰ ਦੇ ਵਿੱਚ ਗਰੀਬੀ ਵੱਧਦੀ ਹੈ। ਨੰਬਰ ਬਾਰਾਂ, ਘਰ ਦੇ ਵਿੱਚ ਸ਼ੁੱਕਰਵਾਰ ਦੇ ਦਿਨ ਖੀਰ ਨੂੰ ਬਣਾ ਕੇ ਖਾਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ।
ਨੰਬਰ ਤੇਰਾਂ, ਸਾਨੂੰ ਆਪਣੇ ਘਰ ਦੇ ਵਿੱਚ ਕਦੇ ਵੀ ਜੁੱਤੇ ਚੱਪਲਾਂ ਨੂੰ ਇੱਧਰ ਉੱਧਰ ਸੁੱਟ ਕੇ ਨਹੀਂ ਰੱਖਣਾ ਚਾਹੀਦਾ ਅਤੇ ਪੁੱਠੀਆਂ ਕਰਕੇ ਨਹੀਂ ਰੱਖਣਾ ਚਾਹੀਦਾ। ਇੱਦਾਂ ਕਰਨ ਨਾਲ ਘਰ ਦੇ ਵਿੱਚ ਅਸ਼ਾਂਤੀ ਉਤਪੰਨ ਹੁੰਦੀ ਹੈ। ਨੰਬਰ ਚੌਦਾਂ, ਕਦੇ ਵੀ ਆਟੇ ਵਾਲੇ ਹੱਥਾਂ ਨੂੰ ਖਾਣਾ ਨਹੀਂ ਖਾਣਾ ਚਾਹੀਦਾ। ਇੱਦਾਂ ਕਰਨ ਨਾਲ ਘਰ ਵਿੱਚ ਕੰਗਾਲੀ ਆਉਂਦੀ ਹੈ। ਨੰਬਰ ਪੰਦਰਾਂ, ਸਾਨੂੰ ਆਪਣੇ ਸਿਰਹਾਣੇ ਹੇਠ ਕਦੇ ਵੀ ਦਵਾਈਆਂ ਰੱਖ ਕੇ ਨਹੀਂ ਸੌਣਾ ਚਾਹੀਦਾ, ਨਹੀਂ ਤਾਂ ਉਮਰ ਭਰ ਦੇ ਲਈ ਤੁਹਾਡੇ ਪੱਲੇ ਦਵਾਈਆਂ ਹੀ ਪੈ ਜਾਣਗੀਆਂ। ਨੰਬਰ ਸੋਲਾਂ, ਮੰਦਰ ਤੋਂ ਵਾਪਸ ਆਉਂਦੇ ਸਮੇਂ ਕਦੇ ਵੀ ਘੰਟੀ ਨਹੀਂ ਵਜਾਉਣੀ ਚਾਹੀਦੀ, ਸ਼ਕਤੀਆਂ ਨਾਰਾਜ਼ ਹੋ ਜਾਂਦੀਆਂ ਹਨ। ਨੰਬਰ ਸਤਾਰਾਂ, ਜਦੋਂ ਮਹਿਲਾਵਾਂ ਆਪਣੇ ਘਰ ਦੇ ਵਿੱਚ ਨਹਾਉਣ ਦੇ ਸਮੇਂ ਬਾਥਰੂਮ ਦੇ ਵਿੱਚ ਆਪਣੀ ਮੱਥੇ ਉੱਤੋਂ ਬਿੰਦੀ ਉਤਾਰ ਕੇ ਬਾਥਰੂਮ ਦੀ ਕੰਧ ਉੱਤੇ ਚਿਪਕਾ ਦਿੰਦੀਆਂ ਹਨ, ਤਾਂ ਇੱਦਾਂ ਕਰਨ ਨਾਲ ਨਕਾਰਾਤਮਕਤਾ ਛਾ ਜਾਂਦੀ ਹੈ। ਅਜਿਹਾ ਮਹਿਲਾਵਾਂ ਨੂੰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ ਅਠਾਰਾਂ, ਪਾਣੀ ਨਾਲ ਭਰਿਆ ਹੋਇਆ ਬਰਤਨ ਕਦੇ ਵੀ ਆਪਣੇ ਸਿਰਹਾਣੇ ਨੇੜੇ ਰੱਖ ਕੇ ਨਹੀਂ ਸੌਣਾ ਚਾਹੀਦਾ। ਇੱਦਾਂ ਕਰਨ ਨਾਲ ਮਨ ਪ੍ਰਭਾਵਿਤ ਹੁੰਦਾ ਹੈ ਅਤੇ ਮਾਨਸਿਕ ਰੋਗ ਉਤਪੰਨ ਹੁੰਦੇ ਹਨ। ਨੰਬਰ ਉੱਨੀ, ਸੂਰਜ ਦੇ ਛਿਪਣ ਦੇ ਟਾਈਮ ਕਦੇ ਵੀ ਮੇਨ ਦਰਵਾਜ਼ੇ ਉੱਤੇ ਬੈਠਣਾ ਤੇ ਖੜ੍ਹਨਾ ਨਹੀਂ ਚਾਹੀਦਾ। ਨੰਬਰ ਵੀਹ, ਨਮਕ ਨੂੰ ਹਮੇਸ਼ਾ ਸ਼ੀਸ਼ੇ ਦੇ ਬਰਤਨ ਵਿੱਚ ਦੋ ਲੌਂਗ ਪਾ ਕੇ ਰੱਖਣਾ ਚਾਹੀਦਾ ਹੈ। ਇੱਦਾਂ ਕਰਨ ਨਾਲ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ। ਨੰਬਰ ਇੱਕੀ, ਰਸੋਈ ਘਰ ਦੇ ਵਿੱਚ ਮਾਂ ਅੰਨਪੂਰਨਾ ਦਾ ਵਾਸ ਮੰਨਿਆ ਜਾਂਦਾ ਹੈ। ਇਸ ਲਈ ਗਲਤੀ ਨਾਲ ਵੀ ਰਸੋਈ ਦੇ ਵਿੱਚ ਕਦੇ ਵੀ ਜੂਠੇ ਭਾਂਡੇ ਨਹੀਂ ਰੱਖਣੇ ਚਾਹੀਦੇ। ਜਿਹੜੀਆਂ ਮਹਿਲਾਵਾਂ ਜੂਠੇ ਭਾਂਡੇ ਰੱਖਦੀਆਂ ਹਨ, ਉਹਨਾਂ ਦੇ ਘਰ ਵਿੱਚ ਕਦੇ ਵੀ ਸੁੱਖ ਸ਼ਾਂਤੀ ਨਹੀਂ ਆਉਂਦੀ।
ਨੰਬਰ ਬਾਈ, ਕਦੇ ਵੀ ਪਰਸ ਅਤੇ ਹੈਂਡਬੈਗ ਆਪਣੇ ਸਿਰਹਾਣੇ ਦੇ ਨੇੜੇ ਰੱਖ ਕੇ ਨਹੀਂ ਸੌਣਾ ਚਾਹੀਦਾ। ਇੱਦਾਂ ਕਰਨ ਨਾਲ ਬਰਕਤ ਖਤਮ ਹੋ ਜਾਂਦੀ ਹੈ। ਨੰਬਰ ਤੇਈ, ਕਦੇ ਵੀ ਘੜੀ ਨੂੰ ਸਿਰਹਾਣੇ ਹੇਠ ਨਹੀਂ ਰੱਖਣਾ ਚਾਹੀਦਾ ਅਤੇ ਨਾ ਹੀ ਘੜੀ ਨੂੰ ਬੈੱਡਰੂਮ ਦੇ ਵਿੱਚ ਸਾਹਮਣੇ ਲਗਾਉਣਾ ਚਾਹੀਦਾ ਹੈ। ਇੱਦਾਂ ਕਰਨ ਨਾਲ ਉਹ ਵਿਅਕਤੀ ਤਣਾਅ ਦੇ ਵਿੱਚ ਰਹਿੰਦਾ ਹੈ। ਨੰਬਰ ਚੌਵੀ, ਹਫ਼ਤੇ ਦੇ ਵਿੱਚ ਇੱਕ ਦਿਨ ਸੇਂਧਾ ਨਮਕ ਦੇ ਨਾਲ ਆਪਣੇ ਘਰ ਵਿੱਚ ਪੋਚਾ ਜ਼ਰੂਰ ਲਗਾਓ। ਇੱਦਾਂ ਕਰਨ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਨੰਬਰ ਪੱਚੀ, ਜਿਹੜੇ ਘਰ ਵਿੱਚ ਪਤਨੀ ਆਪਣੇ ਪਤੀ ਦੇ ਬਰਾਬਰ ਬੋਲਦੀ ਹੈ, ਉਸ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਨਹੀਂ ਹੁੰਦਾ। ਨੰਬਰ ਛੱਬੀ, ਕਿਸੇ ਹੋਰ ਦੇ ਵਰਤੇ ਹੋਏ ਕੱਪੜੇ ਕਦੇ ਵੀ ਉਧਾਰ ਨਹੀਂ ਲੈਣੇ ਚਾਹੀਦੇ। ਇਸ ਦੇ ਨਾਲ ਭਾਗ ਕਮਜ਼ੋਰ ਅਤੇ ਸਰੀਰਕ ਪਰੇਸ਼ਾਨੀਆਂ ਉਤਪੰਨ ਹੁੰਦੀਆਂ ਹਨ। ਨੰਬਰ ਸਤਾਈ, ਸਾਨੂੰ ਕਿਸੇ ਵੀ ਪ੍ਰਕਾਰ ਦਾ ਤੇਲ ਆਪਣੇ ਨੇੜੇ ਰੱਖ ਕੇ ਨਹੀਂ ਸੌਣਾ ਚਾਹੀਦਾ। ਇੱਦਾਂ ਕਰਨ ਨਾਲ ਕਠਿਨਾਈਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਨੰਬਰ ਅਠਾਈ, ਸਾਨੂੰ ਤਵੇ ਨੂੰ ਕਦੇ ਵੀ ਸਾਹਮਣੇ ਨਹੀਂ ਰੱਖਣਾ ਚਾਹੀਦਾ, ਹਮੇਸ਼ਾ ਛੁਪਾ ਕੇ ਰੱਖਣਾ ਚਾਹੀਦਾ ਹੈ। ਜੇਕਰ ਅਸੀਂ ਇਸ ਨੂੰ ਸਾਹਮਣੇ ਰੱਖਦੇ ਹਾਂ ਤਾਂ ਇੱਦਾਂ ਕਰਨ ਨਾਲ ਸਾਡੇ ਭਾਗ ਕਮਜ਼ੋਰ ਹੁੰਦੇ ਹਨ। ਨੰਬਰ ਉਨੱਤੀ, ਮਹਿਲਾਵਾਂ ਨੂੰ ਸੌਣ ਤੋਂ ਪਹਿਲਾਂ ਪੂਜਾ ਕਮਰੇ ਵਿੱਚ ਪ੍ਰਣਾਮ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ ਚਾਹੀਦਾ ਅਤੇ ਪ੍ਰਣਾਮ ਕਰਨ ਤੋਂ ਬਾਅਦ ਪੂਜਾ ਕਰਨ ਵਾਲੀ ਸਾਈਡ ਪਰਦਾ ਜ਼ਰੂਰ ਕਰ ਦੇਣਾ ਚਾਹੀਦਾ ਹੈ। ਨੰਬਰ ਤੀਹ, ਰਾਤ ਨੂੰ ਸੌਣ ਤੋਂ ਪਹਿਲਾਂ ਰੱਬ ਦਾ ਨਾਮ ਜ਼ਰੂਰ ਲੈ ਲੈਣਾ ਚਾਹੀਦਾ ਹੈ।
ਨੰਬਰ ਇਕੱਤੀ। ਦੋਸਤੋ, ਤੁਹਾਨੂੰ ਸਾਡੇ ਵੱਲੋਂ ਦੱਸੇ ਗਏ ਸੁਝਾਅ ਵਧੀਆ ਲੱਗੇ ਹੋਣ ਤਾਂ ਕਮੈਂਟ ਬਾਕਸ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਜਿਹੜਾ ਵੀ ਜਿਹੜਾ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਰੱਬ ਉਸਦੇ ਮਾਂ-ਬਾਪ ਦੀ ਲੰਮੀ ਉਮਰ ਜ਼ਰੂਰ ਕਰੇਗਾ ਅਤੇ ਉਸਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਸਾਰੇ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਅੰਕਲਾਂ ਦਾ, ਆਂਟੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਆਪਣਾ ਟਾਈਮ ਕੱਢ ਕੇ ਸੁਣਿਆ। ਧੰਨਵਾਦ ਜੀ।